ਹੈ ਨਾ, ਮੇਰਾ 2.5 ਕਰੋੜ ਦਾ ਇਨਾਮ ਨਿਕਲ ਆਇਆ, ਕਿੰਨੇ ਪੈਸੇ ਕੱਟੇ ਜਾਣੇ ਆ ਵਿੱਚੋਂ?
ਇਨਕਮ ਟੈਕਸ ਕੱਟ ਕੇ 1 ਕਰੋੜ 75 ਲੱਖ, 1 ਕਰੋੜ 75 ਲੱਖ ਰੁਪਏ ਅਰਾਊਂਡ ਤੁਹਾਡੇ ਖਾਤੇ 'ਚ ਆਉਂਦਾ।
ਅੱਛਾ, 2.5 ਕਰੋੜ ਚੋਂ 1.75 ਆਣਾ।
ਪਹਿਲੀ ਗੱਲ, lottery ਵਿਨਿੰਗ ਤੇ GST ਨਹੀਂ ਹੈ। ਸਿੱਧਾ ਸਿੱਧੇ ਲਫ਼ਜ਼ਾਂ 'ਚ ਕਹੀਏ ਤੇ 1 ਕਰੋੜ 60 ਲੱਖ ਰੁਪਏ ਪੱਲੇ ਪੈਂਦਾ ਹੈ। ਹੁਣ ਕ੍ਰਿਕਟ ਦੇਖਣੀ ਵੀ ਤਾਂ ਹੀ ਛੋੜ ਦੇਣੀ ਹੈ ਕਿਉਂਕਿ they are promoting a gambling. ਤੁਸੀਂ lottery ਨੂੰ ਕਹਿ ਰਹੇ ਹੋ ਸਮਾਜਿਕ ਬੁਰਾਈ ਹੈ, ਤੁਹਾਨੂੰ ਇਹ ਨਹੀਂ ਦਿਖਦੀ। ਇਹੀ ਤੇ ਮੇਰੇ ਨਾਮ ਤੇ ਠੱਗੀਆਂ ਕਰਦੇ ਨੇ ਕਿ ਮੇਰੇ ਹੱਥ ਹੈ ਇਨਾਮ ਕੱਢਣਾ। ਮੇਰੇ ਹੱਥ ਹੁੰਦਾ ਭਾਜੀ ਤੇ ਮੈਂ ਆਪਣਾ ਕਿਉਂ ਨਾ ਕਰਦਾ? ਉਹ 25 ਲੱਖ ਦੀ ਜਗ੍ਹਾ ਉਹ 2.5 ਕਰੋੜ ਦੀ ਫਿਗਰ ਨੂੰ ਕਿਉਂ ਨਾ ਚੂਜ਼ ਕਰਦਾ? ਪੰਜਾਬ ਗਵਰਨਮੈਂਟ ਦੀ ਲਾਟਰੀਜ਼ ਬੰਪਰ ਸਕਸੈਸ ਹੋ ਗਈਆਂ ਨੇ, ਵਰਨਾ ਕੀ ਹੋ ਜਾਣਾ? ਪੈਸੇ ਕਮਾਉਣ ਲਈ ਇੱਥੋਂ ਦੀ ਰਾਏਕੋਟ ਵੀ ਟਿਕਟਾਂ ਵੇਚਣ ਚੱਲ ਜਾਂਦੀਆਂ।
ਤੁਸੀਂ ਆਪ ਹੀ ਗਏ ਹੋ?
ਹਾਂ, ਮੈਂ ਖੁਦ ਜਾਂਦਾ ਰਿਹਾ। यहाँ हर शख्स हर पल हादसा होने से डरता है, खिलौना है जो मिट्टी का फना होने से। ਹਾਂ, ਸਿੱਖ ਕੌਮ ਮਹਾਨ ਹੈ, ਵੱਖਰੀ ਹੈ, ਇਹ ਉਦੋਂ ਪਤਾ ਲੱਗਦਾ ਹੈ ਜਦ ਇਹਨਾਂ ਤੇ ਮੁਸੀਬਤ ਆਵੇ। ਉਸ ਤੋਂ ਪਹਿਲਾਂ ਸਿਰਫ ਬੱਲੇ ਬੱਲੇ ਕਰਨ ਤੇ ਲੱਗੇ। Lottery ਨਹੀਂ ਪ੍ਰਮੋਟ ਕਰਾਂਗਾ, ਮੈਂ ਪ੍ਰੋਮਿਸ ਕਰਦਾ। ਤੁਸੀਂ ਨਸ਼ਾ ਪੱਤਾ, ਸ਼ਰਾਬਾਂ ਵਗੈਰਾ ਛੱਡ ਦਿਓ ਦੋਸਤੋ, ਤੇ ਮੈਂ ਸ਼ਾਇਦ lottery ਵੀ ਵੇਚਣੀ ਛੋੜ ਦਵਾਂ।
ਮਤਲਬ ਜਿਵੇਂ ਹੁਣ ਆਪਾਂ ਬਿਲਕੁਲ ਇੱਕ ਲੇਮੈਨ ਭਾਸ਼ਾ ਦੇ ਵਿੱਚ ਜੇ ਸਮਝਣਾ ਚਾਹੀਏ, ਜੇ ਸਮਝ ਲਓ 2-2.5 ਕਰੋੜ ਦਾ ਇਨਾਮ ਨਿਕਲ ਆਇਆ, ਜਿਵੇਂ ਸਮਝ ਲਓ ਮੇਰਾ ਹੀ ਨਿਕਲ ਆਇਆ, ਚਲੋ ਮੈਂ ਆਪਦੀ ਐਗਜ਼ਾਮਪਲ ਲੈ ਲੈਂਦਾ ਹਾਂ, ਮੇਰਾ 2.5 ਕਰੋੜ ਦਾ ਇਨਾਮ ਨਿਕਲ ਆਇਆ, ਕਿੰਨੇ ਪੈਸੇ ਕੱਟੇ ਜਾਣੇ ਆ ਵਿੱਚੋਂ?
ਦੇਖੋ, ਸਭ ਤੋਂ ਪਹਿਲਾਂ lottery ਐਕਟ ਵਿੱਚ ਜਾਓ ਤੁਸੀਂ, ਪੜ੍ਹੋ ਤੇ ਉੱਥੇ ਇਨਕਮ ਟੈਕਸ ਤੇ ਨਾਰਮਲੀ 50 ਲੱਖ ਤੋਂ ਉੱਪਰ 30%, 20 ਲੱਖ ਤੋਂ ਉੱਪਰ, 10 ਲੱਖ ਤੋਂ ਉੱਪਰ ਵੀ ਹੈਗਾ। 30% ਇਨਕਮ ਟੈਕਸ ਕੱਟ ਕੇ 1 ਕਰੋੜ 75 ਲੱਖ ਰੁਪਏ ਅਰਾਊਂਡ ਤੁਹਾਡੇ ਖਾਤੇ 'ਚ ਆਉਂਦਾ।
ਅੱਛਾ, 2.5 ਕਰੋੜ ਚੋਂ 1.75 ਆਣਾ।
1.75।
ਇਹ ਵਾਈਟ ਹੋ ਗਈ ਮਨੀ।
ਹਾਂ, ਸੁਣੋ, ਉਹਨੂੰ ਆਉਣ 'ਚ ਵੀ 2 ਤੋਂ 3 ਮਹੀਨੇ ਲੱਗਦੇ ਹੈ, ਪ੍ਰੋਸੈਸ ਹੁੰਦਾ, ਪਹਿਲਾਂ ਟਿਕਟ ਜਮ੍ਹਾਂ ਹੁੰਦੀ ਹੈ। ਐਸੇ ਗੱਲ ਮੈਂ ਇੱਕ ਹੋਰ ਐਡ ਆਨ ਕਰ ਦਿੰਦਾ ਕਿ ਬਹੁਤ ਸਾਰੇ ਨਾ ਸਾਈਬਰ ਕ੍ਰਾਈਮ ਵਿੱਚ ਲੋਕ ਪਤਾ ਕੀ ਕਰਦੇ ਨੇ? ਤੁਰੰਤ ਹੀ ਮੈਸੇਜ ਪਾਉਂਦੇ ਨੇ ਤੁਹਾਨੂੰ, ਕਹਿੰਦੇ ਜੀ ਤੁਸੀਂ 500 ਰੁਪਈਆ ਦਿਓ, ਠੀਕ ਹੈ, ਨਾਲ ਹੀ ਕਹਿੰਦੇ ਤੁਹਾਡੇ 2.5 ਕਰੋੜ ਨਿਕਲ ਗਿਆ, ਤੁਸੀਂ 1 ਲੱਖ ਰੁਪਏ GST ਦੇ ਦਿਓ। ਪਹਿਲੀ ਗੱਲ, lottery ਵਿਨਿੰਗ ਤੇ GST ਨਹੀਂ ਹੈ। ਆਪਾਂ ਮੁੱਦਾ ਨਾ ਭਟਕਦੇ ਹੋਏ ਪਹਿਲਾਂ ਇੱਕ ਗੱਲ ਕਲੀਅਰ ਕਰ ਦਈਏ ਕਿ ਮਿਲਦੇ ਕਿੰਨੇ ਪੈਸੇ ਨੇ ਨਾ। ਮਿਲਦੇ ਨੇ ਕਿ ਜਦੋਂ ਇਨਕਮ ਟੈਕਸ 75 ਲੱਖ ਰੁਪਏ ਲੱਗ ਗਿਆ, 1.75 ਕਰੋੜ ਭਰਿਆ, ਤੇ ਨਾਲ ਹੀ ਜਿਵੇਂ ਤੁਹਾਡੇ ਰਕਮ ਆਉਂਦੀ ਹੈ, ਉਹਨੂੰ ਤੁਸੀਂ ਮਹੀਨੇ ਦੇ ਅੰਦਰ ਅੰਦਰ ਅਰਾਊਂਡ 15 ਲੱਖ ਰੁਪਇਆ EC, education surcharge ਕਹਿੰਦੇ ਉਹਨੂੰ, ਜੋ ਲੱਗਦਾ ਹੈ। ਇਹ ਨਾ 50 ਲੱਖ ਤੋਂ ਉੱਤੇ ਤੁਹਾਨੂੰ ਪਤਾ ਹੈ ਵਧੀ ਜਾਂਦਾ ਹੈ, EC ਵੀ ਵੱਧ ਜਾਂਦਾ ਹੈ, ਤੇ ਇਹ ਤੁਹਾਨੂੰ ਦੇਣਾ ਪੈਂਦਾ। ਜੇ ਤੁਹਾਡੀ lottery 1.75 ਕਰੋੜ ਦੀ ਪੱਲੇ ਪੈ ਗਿਆ, ਤੁਸੀਂ 1.75 ਕਰੋੜ ਕਰਤੇ, ਫਿਰ 15 ਲੱਖ ਦਾ ਇੰਤਜ਼ਾਮ ਕਰ ਲਓ ਟੈਕਸ ਜਮ੍ਹਾਂ ਕਰਾਉਣ ਦਾ। ਯਾਨੀ ਕਿ ਸਿੱਧਾ ਸਿੱਧੇ ਲਫ਼ਜ਼ਾਂ 'ਚ ਕਹੀਏ ਤੇ 1 ਕਰੋੜ 60 ਲੱਖ ਰੁਪਏ ਪੱਲੇ ਪੈਂਦਾ ਹੈ।
2.5 ਕਰੋੜ ਚੋਂ।
2.5 ਕਰੋੜ 'ਚ। ਹੋਰ ਅੱਜ ਦੀ lottery ਵੀ ਬਹੁਤ ਬਿਹਤਰੀਨ ਹੈ, ਹਰ ਹਫਤੇ 2.5 ਕਰੋੜ ਦੇ ਇਨਾਮ ਆ ਰਹੇ ਨੇ, ਸਰਕਾਰ ਨੂੰ ਵੀ ਪ੍ਰੋਫਿਟ ਹੋ ਰਿਹਾ।
ਜੇ ਮੈਂ ਇਦਾਂ ਹੋਰ ਹੋਰ ਸਿੰਪਲ ਭਾਸ਼ਾ ਚ ਕਹਾਂ, ਤੁਸੀਂ ਬੰਦੇ ਕਰੋੜਪਤੀ ਬਹੁਤ ਬਣਾਤੇ, ਚਲੋ ਪ੍ਰਮਾਤਮਾ ਨੇ ਬਣਾਏ, ਪਰ ਜਰੀਆ ਤੁਸੀਂ ਵੀ ਵਿੱਚ ਬਣ ਗਏ।
ਚਲੋ, ਇਹ ਤੇ ਗੁਰੂ ਨਾਨਕ ਦੀ ਵਡਿਆਈ ਕਵਾਂਗਾ। ਚਲੋ, ਹਾਰਡ ਵਰਕ ਸੀ। ਮੈਂ ਤੁਹਾਨੂੰ ਗੱਲ ਦੱਸਦਾ ਨਾ, ਇੱਕ ਇੰਗਲਿਸ਼ ਦੀ ਮਤਲਬ ਕਹਾਵਤ ਹੈ, "Success have many of fathers, failure are none."
ਅੱਜ ਤੋਂ 35 ਸਾਲ ਪਹਿਲਾਂ ਇਹ ਮਨਮੀਤ ਕਿੰਨਾ ਸਟਰਗਲ ਕਰਦਾ ਰਿਹਾ ਹੈ। ਇਹ ਸ਼ਾਇਦ ਮੇਰੇ ਲਫ਼ਜ਼ਾਂ 'ਚ ਵੀ ਫਰਕ ਆ ਗਿਆ ਹੋਏਗਾ ਬੋਲਣ 'ਚ ਹੀ। ਭਾਜੀ, ਸਟੋਰੀ ਐਸੀ ਹੈ ਕਿ
ਨਹੀਂ, ਮੈਂ ਚਲੋ ਆਪਾਂ ਇੱਥੇ ਹੀ ਕੰਟੀਨਿਊ ਕਰਾਂਗੇ ਤੁਹਾਡੀ ਗੱਲ, ਮੈਂ ਵਿੱਚ ਟੋਕ ਰਿਹਾ। ਤੁਸੀਂ ਮਤਲਬ ਆਪਾਂ ਕੋਈ ਕਿਸੇ ਵੀ ਚੀਜ਼ ਦਾ ਕੰਮ ਕਰਦਾ ਹੋਏ, ਜਿਹੜਾ ਚੱਲ ਜਾਂਦਾ ਉਹਦਾ ਬ੍ਰਾਂਡ ਬਣ ਜਾਂਦਾ, ਪਰ ਲੋਟਰੀਆਂ ਦੇ ਵਿੱਚ ਮੈਂ ਮਸ਼ਹੂਰ ਬੰਦਾ ਦੇਖਿਆ ਤਾਂ ਮੈਂ ਤੁਹਾਨੂੰ ਦੇਖਿਆ।
ਮੈਂ ਖੁਦ lottery ਵਾਲਿਆਂ ਦੇ ਮੁੰਡਿਆਂ ਦੇ ਰਿਸ਼ਤੇ ਹੁੰਦੇ ਘੱਟ ਹੀ ਦੇਖੇ ਹੈ, ਕਈ ਵਿਚਾਰੇ ਕੁਆਰੇ ਵੀ ਰਹਿ ਗਏ, ਬੜੇ ਡਿਫਿਕਲਟ ਦੇਖੇ ਹੈ।
ਤੁਸੀਂ ਥੋੜਾ ਜਿਹਾ ਆਪ ਫੇਸ ਕੀਤਾ ਇਹ?
ਫੇਸ ਕੀਤਾ। 1995 ਚ ਮੇਰੇ ਸਹੁਰਾ ਸਾਹਿਬ ਇੱਕ ਬਿਹਤਰੀਨ ਇਨਸਾਨ ਸੀ, ਜਦੋਂ ਗੁਰਦੁਆਰਾ ਸਾਹਿਬ ਵਿੱਚ ਅਰਦਾਸ ਕਰ ਗਏ, ਕੰਪਲਿਕੇਸ਼ਨ ਆਈਆਂ, ਉਹ ਕਹਿੰਦੇ lottery ਦਾ ਕੱਚੇ ਪੱਕੇ ਕੰਮ ਹੁੰਦੇ ਨੇ, ਅੱਜ ਹੈ ਨਹੀਂ ਹੈ, ਮੁੰਡਾ ਰੋਟੀ ਕਿੱਥੋਂ ਖਵਾਏਗਾ? ਉਹ ਕਹਿੰਦੇ ਹੁਣ ਅਰਦਾਸ ਹੋ ਚੁੱਕੀ ਹੈ, ਜੋ ਕੁੜੀ ਦੀ ਕਿਸਮਤ। ਹੁਣ ਇਹੋ ਜਿਹੇ ਬਿਹਤਰੀਨ ਇਨਸਾਨ ਤੇ ਨਹੀਂ ਨੇ। ਇੱਕ ਬੇਟੇ ਨੇ ਅੱਜ ਸ਼ਾਦੀ ਆਪਣੀ ਮਰਜ਼ੀ ਨਾਲ ਕਰ ਲਈ ਹੈ, ਦੂਸਰੇ ਵਕਤ ਥੋੜੀ ਜਿਹੀ ਪ੍ਰੋਬਲਮ ਤੇ ਆ ਰਹੀ ਹੈ ਇਸ ਚੀਜ਼ ਦੀ, ਲੇਕਿਨ ਚਲੋ ਹੁਣ ਔਨ the track ਨੇ, ਉਹਨਾਂ ਨੇ ਸਾਡੇ ਬਾਰੇ ਸਾਰੀ ਇਨਕੁਆਇਰੀ ਕਰ ਲਈ ਹੈ। ਬਾਕੀ ਜੇ ਸੰਜੋਗ ਹੋਏ ਤੇ ਉਹ ਰਿਸ਼ਤਿਆਂ ਨੂੰ ਕੋਈ ਰੋਕ ਨਹੀਂ ਸਕਦਾ। ਸ਼ਾਇਦ ਸਮਾਜ ਹੁਣ ਐਜੂਕੇਟਿਡ ਹੋ ਗਿਆ, ਉਹ ਵੀ ਦੇਖਦਾ ਹੈ। ਕੰਮ ਹੈ, ਕੰਮ ਤੇ ਸਰ ਭਾਜੀ ਹਰ ਕੰਮ ਦਾ ਹੈ। ਮੈਂ ਤਾਂ ਇੱਕੋ ਗੱਲ ਕਹਾਂਗਾ, यहाँ हर शख्स हर पल हादसा होने से डरता है, खिलौना है जो मिट्टी का फना होने से डरता है। ਡਰ ਤੇ ਜ਼ਿੰਦਗੀ ਦੇ ਹਰ ਕਦਮ ਤੇ। ਤੁਸੀਂ ਇਹ ਸੜਕ ਪਾਰ ਕਰ ਲਓ ਗ੍ਰੈਂਡ ਵਾਕ ਤੇ, ਤੁਸੀਂ ਵਰੀ ਹੋਵੋਗੇ, ਬੜੀ ਵਰੀ। ਗੱਡੀ ਦੀ ਅਗਲੀ ਸੀਟ ਤੇ ਬਹਿ ਕੇ ਲੌਂਗ ਡਰਾਈਵ ਤੇ ਜਾਓ, ਗੱਡੀ ਤੇਜ਼ ਚੱਲੇਗੀ, ਤੁਸੀਂ ਵਰੀ ਹੋਵੋਗੇ। ਇਹ ਤੇ ਫਨਾ ਹੋਣ ਤੋਂ ਡਰਦਾ ਹੈ।
ਤੇ ਤੁਸੀਂ ਜਿਹੜੀ ਚੀਜ਼ ਆਪ ਫੇਸ ਕੀਤੀ, ਆਪਣੇ ਬੱਚਿਆਂ ਬਾਰੇ ਵੀ ਉਹ ਚੀਜ਼ ਦੇਖੀ?
ਮੈਂ ਆਪਣੇ ਇੱਕ ਬੇਟੇ ਨੂੰ ਇਸ ਲਾਈਨ 'ਚ ਮੇਰਾ ਆਇਆ ਹੀ ਨਹੀਂ ਉਹ ਬੇਟਾ ਛੋਟਾ।
ਉਹ ਕਿਉਂ ਨਹੀਂ ਪਾਇਆ ਤੁਸੀਂ?
ਉਹ ਬਸ ਜੀ, ਉਹ ਕਹਿੰਦਾ ਮੈਨੂੰ ਪਸੰਦ ਹੀ ਨਹੀਂ lottery ਦਾ ਕੰਮ। ਹੁਣ ਮੇਰੇ ਘਰ 'ਚ ਵੀ ਦੇਖੋ ਵਿਦਰੋਹ ਹੋਇਆ ਮੇਰਾ। ਉਹ ਕਹਿੰਦਾ ਮੈਨੂੰ ਨਹੀਂ ਪਸੰਦ lottery ਦਾ ਕੰਮ। ਮੈਂ ਕਿਹਾ
ਵੈਸੇ ਚਲੋ ਮਤਲਬ ਆਪਾਂ ਚਲੋ ਸਾਰਾ ਚੀਜ਼ਾਂ ਤਾਂ ਨਹੀਂ ਤੁਸੀਂ ਔਨ ਕੈਮਰਾ ਦੱਸ ਸਕਦੇ, ਠੀਕ ਆ, ਰੋਜ਼ਗਾਰ ਵਧੀਆ lottery ਦਾ ਚੱਲ ਜਾਂਦਾ, ਠੀਕ?
ਹਾਂ, ਠੀਕ ਚੱਲਦਾ ਮੇਰੇ ਹਿਸਾਬ ਨਾਲ। ਅਗਰ ਅੱਜ ਮੈਂ ਦੇਖੋ ਹੁਣ ਮੈਂ ਨਾ ਇੱਕ ਗੱਲ ਹੁਣ ਇੱਥੇ ਇੱਕ ਹੋਰ ਐਡ ਆਨ ਕਰਦਾ। ਮੇਰੇ ਨਾਮ ਤੇ ਭਾਜੀ ਪਹਿਲਾਂ ਤੇ ਮੇਰੇ ਕੋਲ Facebook ਦਾ ਪੇਜ ਸੀ, YouTube ਦਾ ਪੇਜ ਸੀ। ਤੁਸੀਂ ਵੀ ਮੇਰੇ ਇੰਟਰਵਿਊ ਇੱਕ ਅੱਧਾ ਚਲਾਇਆ, ਦੇਖੋ ਕਿੰਨਾ ਮੇਰੀ ਵੀ ਪਪੂਲੈਰਿਟੀ, ਚਲੋ ਭਰਾਵਾਂ ਦੀ ਤੁਹਾਡੀ ਥੋੜੀ ਜਿਹੀ ਜ਼ਿਆਦਾ ਹੋਊਗੀ। ਬਟ ਫਾਈਨਲੀ ਇੱਕ ਚੀਜ਼ ਜ਼ਰੂਰ ਹੈ ਕਿ ਜਿਸ ਦਿਨ ਦੇ ਇਹਨਾਂ ਨੇ ਮੇਰੇ ਆਪਣੇ pages cyber cell, state cyber cell ਨੇ ਸਾਰੇ ਲਾਟਰੀਜ਼ ਵਾਲਿਆਂ ਨੂੰ ਮਨਾ ਕੀਤਾ ਹੋਇਆ, ਕੁਝ ਚਲਾ ਰਹੇ ਨੇ, ਉਹ ਆਪਣੇ ਔਨ ਰਿਸਕ ਤੇ ਚਲਾ ਰਹੇ, ਉਹਨਾਂ ਦੀ ਜਵਾਬਦੇਹੀ ਹੋਗੀ। ਮੈਂ ਤੇ ਉੱਥੇ ਲਿਖ ਕੇ ਦਿਆ ਸੀ ਕਿ ਮੈਂ ਨਹੀਂ ਚਲਾਊਂਗਾ ਕਿਉਂਕਿ ਹਾਂ, ਮੈਂ ਖੁਦ ਵੀ ਨਹੀਂ, ਮੈਂ ਨਾ ਕੋਈ ਵੀ ਲੀਗਲ ਕੰਮ ਲਾਈਫ ਵਿੱਚ ਕਰਨਾ ਪਸੰਦ ਹੀ ਨਹੀਂ ਕਰਦਾ, ਕਿਉਂਕਿ ਅਖੀਰਕਾਰ ਤੁਸੀਂ ਇਸ ਦੀ ਸਮਾਜ ਦੇ ਵਿੱਚ ਵਕੀਲ ਕਰ ਲੋਗੇ, ਦਲੀਲ ਦੇ ਦੋਗੇ, ਬਚ ਨਿਕਲੋਗੇ।
ਅੱਛਾ, ਮਨਾ ਕਰਤਾ।
ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ, ਫਿਰ ਕਿੱਥੇ ਹਿਸਾਬ ਦੋਗੇ? ਕਿਹੜਾ ਵਕੀਲ ਕਰੋਗੇ ਉੱਥੇ? ਅਰੁਣ ਜੇਠਮਲਾਨੀ ਆਏਗਾ ਤੁਹਾਡੇ ਕੋਲ? ਕੀ ਨਾਮ ਸੀ ਉਹਦਾ? It's that possible?
ਠੀਕ ਹੈ ਗੱਲ।
ਗੁਰੂ ਨਾਨਕ ਦੀ ਅਦਾਲਤ ਤੋਂ ਵੱਡੀ ਕੋਈ ਅਦਾਲਤ ਹੈ? ਬਸ ਮੇਰੇ ਤੇ ਇਸ ਚੀਜ਼ ਤੇ ਬਲੀਵ ਕਰਦਾ ਔਰ ਇਹ ਸਾਰੇ ਜਿਹੜੇ ਚੀਜ਼ਾਂ ਕੁੱਟ-ਕੁੱਟ ਕੇ ਮਾਤਾ ਦੁਆਰਾ, ਮਤਲਬ ਉਸ ਤਰ੍ਹਾਂ ਫਿਜ਼ੀਕਲੀ ਕੁੱਟ-ਕੁੱਟ ਕੇ ਨਹੀਂ, ਮਤਲਬ ਪਿਆਰ ਨਾਲ।